ਹਾਂਜੀ, ਕੀ ਹਾਲ ਚਾਲ ਨੇ ਦੋਸਤੋ? ਸਵਾਗਤ ਹੈ ਜੀ ਤੁਹਾਡਾ ਆਪਣੇ Gill Punjabi Pind YouTube channel ਤੇ। ਜਿਹੜੇ ਵੀਰ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਜਲਦੀ ਤੋਂ ਜਲਦੀ ਕਰ ਲਿਓ ਸਬਸਕ੍ਰਾਈਬ ਤੇ ਨਾਲ ਹੀ ਬੈਲ ਆਈਕਨ ਤੇ ਕਰ ਦਿਓ ਕਲਿੱਕ। ਜੇ ਕਿਸੇ ਵੀ ਵੀਰ ਨੇ ਆਪਾਂ ਤੋਂ ਬਿਲਕੁਲ ਫ੍ਰੀ ਵਿੱਚ ਐਡ ਕਰਾਉਣੀ ਆ ਤਾਂ ਆਪਣਾ ਨੰਬਰ ਹੈਗਾ ਜੀ 7355080206। ਅੱਜ ਤੁਹਾਡੇ ਵਾਸਤੇ ਦੋ ਟਰੈਕਟਰ ਲੈ ਕੇ ਆਏ ਜੀ, Arjun 555 ਤੇ 265 Mahindra. ਪਹਿਲਾਂ ਆਪਾਂ ਗੱਲ ਕਰਦੇ ਜੀ 265 Mahindra ਟਰੈਕਟਰ, 1993 ਮਾਡਲ ਆ ਤੇ ਪੰਜਾਬ ਨੰਬਰ ਆ, ਨਵਾਂ ਸ਼ਹਿਰ ਏਰੀਏ ਦੇ ਵਿੱਚ ਟਰੈਕਟਰ ਖੜਾ ਜੀ। ਟਰੈਕਟਰ ਦੀ ਬਾਈ ਵੱਲੋਂ ਫੁੱਲ ਗਾਰੰਟੀ ਹੈ engine gear ਦੀ। ਸਾਰਾ ਰੰਗ A to Z tractor the original ਪਿਆ ਜੀ, ਸਾਰਾ ਜਮਾਂ, ਕਿਤੇ ਭੂਰਾ ਰੰਗ ਦੀ ਕਲਮ ਨਹੀਂ ਲੱਗੀ। PV 10 ਲੁਧਿਆਣੇ ਦਾ ਨੰਬਰ ਹੈ ਜੀ, ਪੰਜਾਬ ਨੰਬਰ ਆ, RC ਹੈਗੀ ਆ ਬਾਈ ਕੋਲੇ। ਰੇਟ ਬਾਈ ਨੇ ਮੰਗਿਆ 1,25,000 ਰੁਪਈਆ। ਮੂਹਰਲੇ ਟਾਇਰ ਟਰੈਕਟਰ ਦੇ ਜਮਾਂ ਨਵੇਂ ਨੇ ਜੀ, ਮਗਰਲੇ ਟਾਇਰ 10 ਤੋਂ 15 ਪੈਸੇ ਜਮਾਂ ਘਸਿਆ ਵਰਗੇ ਨੇ। ਬੈਟਰੀ ਵਧੀਆ ਪਈ ਚਾਲੂ ਹਾਲਤ ਦੇ ਵਿੱਚ। ਬਾਕੀ ਟਰੈਕਟਰ ਕਿਤੋਂ ਲੀਕ ਨਹੀਂ ਹੈਗਾ ਜੀ, ਕਿਤੋਂ ਕੋਈ ਟਰੈਕਟਰ ਦੀ ਟੁੱਟ ਭੱਜ ਨਹੀਂ ਹੋਈ। ਸ਼ੋਅ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਟੈਂਕੀ ਤਿੱਕਰ ਸਾਰਾ ਰੀਜਨਲ ਜੀ, ਜਿਹੜਾ ਰੀਜਨਲ ਰੰਗ ਮਾੜਾ ਮੋਟਾ ਲਿਆ ਹੁੰਦਾ ਉਹ ਲਿਆ ਵਾ। ਕਿਤੋਂ ਸ਼ੋਅ ਦੀ ਟੁੱਟ ਭੱਜ ਨਹੀਂ ਹੋਈ, ਨਾ ਕਿਤੋਂ ਮਰਗਾੜ ਗਲਿਆ ਜੀ, ਨਾ ਕਿਤੇ ਹਿੱਸੇ ਦੀ ਆਵਾਜ਼, ਨਾ ਬ੍ਰੇਕਾਂ ਦੀ ਆਵਾਜ਼ ਆ, ਨਾ ਕਿਤੋਂ ਰਿਮ ਤੜਕਿਆ ਹੋਇਆ। ਬਾਈ ਵੱਲੋਂ ਫੁੱਲ ਗਾਰੰਟੀ ਆ। ਸਕਰੀਨ ਉੱਪਰ ਬਾਈ ਦਾ ਨੰਬਰ ਚੱਲ ਰਿਹਾ। ਜਿਹੜੇ ਵੀਰ ਨੇ 265 ਟਰੈਕਟਰ ਖਰੀਦਣਾ ਜੀ, 1993 ਮਾਡਲ ਆ, 1,25,000 ਰੇਟ ਆ ਪੂਰਾ। ਇਹਦੇ ਵਿੱਚੋਂ ਤੁਹਾਡਾ ਮੌਕੇ 'ਤੇ ਮਾਨਤਾਨ ਕੀਤਾ ਜਾਊਗਾ। ਡੰਡਾ, ਫੱਟੀ, ਛਤਰੀ ਸਾਰਾ ਕੁਝ ਤੁਹਾਨੂੰ ਨਾਲ ਮਿਲੂ। ਕਾਪੀ ਕਾਗਜ਼ਾਂ ਦੀ ਬਾਈ ਵੱਲੋਂ ਫੁੱਲ ਗਾਰੰਟੀ ਆ। ਤੁਸੀਂ ਫਿਰ ਵੀ ਵਾਹ ਕੇ ਚਲਾ ਕੇ ਬਾਈ ਤਸੱਲੀ ਕਰ ਸਕਦੇ ਹੋ, ਪੇਪਰਾਂ ਦੀ ਵੀ ਤਸੱਲੀ ਕਰ ਸਕਦੇ ਹੋ। ਜੇ ਕਿਸੇ ਵੀਰ ਨੇ ਟਰੈਕਟਰ ਖਰੀਦਣਾ ਇਹ 265, ਘਰ ਦੀ ਵਾਹੀ ਵਾਸਤੇ, ਛੋਟੇ ਕੰਮ ਵਾਸਤੇ, ਬਹੁਤ ਹੀ ਸੋਹਣਾ ਤੇ ਸਾਫ ਸੁਥਰਾ ਟਰੈਕਟਰ ਤੁਹਾਡੇ ਸਾਹਮਣੇ ਹੈ ਜੀ। ਜਲਦੀ ਤੋਂ ਜਲਦੀ ਵੀਰ ਨਾਲ ਕਰੋ ਸੰਪਰਕ ਤੇ ਬਾਈ ਨਾਲ ਗੱਲਬਾਤ ਕਰਕੇ ਤੁਸੀਂ ਟਰੈਕਟਰ ਖਰੀਦ ਸਕਦੇ ਹੋ। ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।
ਕੀ ਹਾਲ ਚਾਲ ਨੇ? ਸਵਾਗਤ ਹੈ ਜੀ ਤੁਹਾਡਾ Gill Punjabi Pind YouTube channel ਤੇ। ਜੇ ਕਿਸੇ ਵੀਰ ਨੇ ਆਪਾਂ ਤੋਂ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਹੈਗਾ 7355080206, ਪੰਜਾਬ ਨੰਬਰ। 555 57 HP tractor ਲੈ ਕੇ ਆ Arjun, ਸਾਰਾ ਰੀਜਨਲ ਆ A to Z। ਜਿਹੜੇ ਮਾੜੇ ਮੋਟੇ ਸਕ੍ਰੈਚ ਹੈਗੇ, ਹੋ ਸਕਦਾ ਫੋਨ ਦੇ ਵਿੱਚ ਦੂਰੋਂ ਨਾ ਆਉਣ, ਦਿਖਾ ਦਿੰਦੇ ਆ। ਮਾੜੇ ਮੋਟੇ ਹਲਕੇ ਫੁਲਕੇ ਸ਼ੋਅ ਤੇ ਟੈਂਕੀ ਟੂੰਕੀ ਤੇ ਬਈ ਸਕ੍ਰੈਚ ਹੈਗੇ, ਕਿਤੋਂ ਲੀਕ ਨਹੀਂ ਹੈਗਾ। ਜੇ ਆਪਾਂ ਅਗਲੇ ਟਾਇਰਾਂ ਦੀ ਗੱਲ ਕਰੀਏ, 750 ਪ੍ਰੈਸ਼ਰ ਸਟੀਅਰਿੰਗ ਦੇ ਵਿੱਚ, ਅਗਲੇ ਟਾਇਰ ਪੋਲੋ ਤੇ ਬਿਲਕੁਲ ਜਮਾਂ ਨਵੇਂ ਆ ਜੀ, ਪ੍ਰੈਸ਼ਰ ਸਟੀਅਰਿੰਗ ਦੇ ਵਿੱਚ ਆ, ਡਬਲ ਕਲੱਚ ਆ, ਰਿਵਰਸ PTO। Service tractor ਦੀ ਹੋਈ ਆ, ਸਰਵਿਸ ਹੋਣ ਤੋਂ ਬਾਅਦ ਕਣਕ ਦੇ 20 ਤੋਂ 25 ਕਿੱਲੇ ਬੀਜੇ ਹਜੇ, ਨਵੀਂ ਬੈਟਰੀ ਆ। ਤੇ ਮਗਰਲੇ ਟਾਇਰ 80 ਤੋਂ 85 ਪੈਸੇ ਪੋਲੋ ਕੰਪਨੀ ਦੇ 16 ਦੇ। engine gear ਦੀ ਬਾਈ ਵੱਲੋਂ ਫੁੱਲ ਗਾਰੰਟੀ ਹੈ, ਕਿਤੋਂ ਟਰੈਕਟਰ ਲੀਕ ਨਹੀਂ, ਕਿਤੋਂ ਟੁੱਟ ਭੱਜ ਨਹੀਂ। ਤੁਹਾਨੂੰ ਵੀਡੀਓ ਵਿੱਚ ਦਿਖਾ ਦਿੰਦੇ ਹਾਂ, ਸਾਰਾ ਟਰੈਕਟਰ ਰੀਜਨਲ ਹੈ। ਤੇ ਮਾਡਲ ਕਿੰਨਾ ਬਈ ਇਹ? 2017 ਮਾਡਲ ਆ, ਸਾਰਾ ਟਰੈਕਟਰ ਰੀਜਨਲ ਆ। ਬਾਕੀ ਤੁਹਾਨੂੰ ਬਾਈ ਨਾਲ ਬਾਅਦ ਚ ਗੱਲ ਕਰਾਉਣੀ ਆਪਾਂ, ਕਿਹੜਾ ਤੁਹਾਨੂੰ ਕੰਡੀਸ਼ਨ ਦਿਖਾਉਣੀ ਟਰੈਕਟਰ ਦੀ, ਮਰਗਾੜਾ ਮਰੂਣਾ ਦੀ। ਜੇ ਕਈ ਵਾਰੀ ਵੀਰ ਬੰਦਾ ਵੀ ਫੋਨ ਤੇ ਵੀ ਸੌਦਾ ਕਰਨਾ ਹੁੰਦਾ ਜਾਂ ਕਿਸੇ ਨੇ, ਸਾਰੀ ਤੁਹਾਨੂੰ ਵੀਡੀਓ ਦਿਖਾ ਦਿੰਨੇ ਆਪਾਂ। ਇੰਜਨ ਗੇਅਰ ਦੀ ਫੁੱਲ ਗਾਰੰਟੀ, ਕਿਸੇ ਗੇਅਰ 'ਚ ਆਵਾਜ਼ ਨਹੀਂ ਬਾਈ, ਚਲਾ ਕੇ ਦੇਖਿਆ ਵਾ ਮੇਰਾ, ਨਾ ਬ੍ਰੇਕਾਂ ਦੀ ਆਵਾਜ਼ ਆ, ਤੇਲ ਬ੍ਰੇਕ ਆ ਤੇ ਫੱਟੀ ਵੀ ਹੈਗੀ ਆ ਲਾਹ ਕੇ ਰੱਖੀ ਆ, ਤੇ ਹੁੱਕ ਵੀ ਹੈਗੀ ਬਈ ਲਾਹ ਕੇ ਰੱਖੀ ਆ। ਬਾਈ ਦਾ ਰੂਟਾਵੇਟਰ ਪਾਇਆ ਸੀਗਾ ਕਣਕ ਕੁਣਕ ਬੀਜਣ ਵਾਸਤੇ, ਤਾਂ ਕਰਕੇ ਸਮਾਨ ਲਾਹ ਕੇ ਰੱਖਿਆ। ਸਾਰਾ ਰੀਜਨਲ ਆ ਜੀ ਟਰੈਕਟਰ, ਕਿਤੋਂ ਟੁੱਟ ਭੱਜ ਨਹੀਂ। ਬਾਕੀ ਕੱਲੀ ਕੱਲੀ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਸਾਰਾ। ਰੰਗ ਪੇਂਟ ਦੀ ਬਾਈ ਵੱਲੋਂ ਫੁੱਲ ਗਾਰੰਟੀ ਹੈ, ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ, ਸਾਰੀ ਅਸੈਸਰੀ ਚੱਲਦੀ ਹੈ ਜੀ। ਤੇ ਰੇਟ ਵੀ ਬਾਈ ਨੂੰ ਪੁੱਛਦੇ ਕੀ ਰੇਟ ਰੱਖਿਆ। ਕੇਰਾਂ ਵੀਡੀਓ ਦੇ ਵਿੱਚ ਦੇਖੋ ਦੀ ਰਿਮ ਰੂਮ ਤਾਂ ਮਰਗਾੜ ਤਾਂ ਸਾਰਾ A to Z original ਹੀ ਪਿਆ ਜੀ। ਪੂਰਾ ਸੋਹਣਾ ਸਾਂਭ ਕੇ ਰੱਖਿਆ ਹੋਇਆ ਟਰੈਕਟਰ ਆ, ਦੇਖ ਸਕਦੇ ਹੋ ਤੁਸੀਂ। ਹਿੱਸੇ ਹੁੱਸੇ ਦਾ ਹੀ ਪੂਰਾ ਵਧੀਆ ਪਿਆ। ਤੇ ਦੱਸੀ ਬਾਈ ਐਂ ਵੀਡੀਓ ਦੇ ਵਿੱਚ ਤੇ ਮਾਡਲ ਆ 2017, ਕਿੰਨਾ ਰੇਟ ਆ ਬਾਈ?
2017 ਮਾਡਲ ਆ ਤੇ 4,65,000 ਰੁਪਇਆ ਰੇਟ ਹੈਗਾ।
4,65,000 ਰੁਪਈਆ ਰੇਟ ਆ। ਇੰਜਨ ਗੇਅਰ ਦੀ ਕਿਵੇਂ ਬਾਈ?
ਆਇਆਂ ਦਾ ਫੁੱਲ ਮਾਨਤਾਨ ਹੋ ਜਾਊਗਾ ਆਪਣਾ,
ਠੀਕ ਆ, ਬਾਕੀ ਮੌਕੇ ਤੇ ਮਾਨਤਾਨ ਹੋ ਜਾਊ।
ਪੂਰਾ ਮਾਨਤਾਨ ਹੋ ਜਾਊ।
ਕਿੰਨਾ ਮਾਨਤਾਨ ਕਰ ਦੋਗੇ? 20,000 ਰੁਪਈਆ ਬਾਈ, ਜੇ ਕੋਈ ਆਪਣੀ ਵੀਡੀਓ ਵੇਖ ਕੇ ਆਉਂਦਾ 20,000 ਰੁਪਈਆ, 65 ਦੇ ਵਿੱਚੋਂ 20 ਘਟਾ ਲਿਓ ਤੁਸੀਂ, 4,45,000 ਦਾ ਤੁਹਾਨੂੰ ਟਰੈਕਟਰ ਮਿਲ ਜੂਗਾ। ਠੀਕ ਆ, ਬਾਕੀ ਫੇਰ ਵੀ ਮਾੜਾ ਮੋਟਾ ਮੌਕੇ ਤੇ ਜਿੰਨਾ ਹੋ ਸਕਿਆ ਬਾਈ ਕਹਿੰਦਾ ਮਾਨਤਾਨ ਕਰ ਦੂੰਗਾ, ਧੱਕੇ ਨਾਲ ਆਪਾਂ ਕਹਿ ਕੇ ਕਰਾ ਲਾਂਗੇ। ਜੇ ਕੋਈ ਵੀਡੀਓ ਦੇਖ ਕੇ ਆ, ਵੀਡੀਓ ਦਿਖਾ ਕੇ ਬਾਈ ਨੂੰ ਕਹਿ ਦਿਓ ਬਾਈ ਤੇਰੀ ਵੀਡੀਓ ਤੇ ਆਹ ਗੱਲ ਹੋਈ ਆ, ਉਹ ਗੱਲ ਤੋਂ ਜੇ ਬਾਈ ਭੱਜਣ ਲੱਗਾ ਆਪਣੀ ਫੁੱਲ ਗਾਰੰਟੀ ਆ।
ਤੇ ਬਾਕੀ ਇਹਦਾ ਹੈਗਾ PV 3 0 ਬਠਿੰਡੇ ਦਾ ਨੰਬਰ ਆ, ਆਪਣੇ ਨਾਂ ਜੀ।
ਨੰਬਰ ਕਿੱਥੋਂ ਦਾ ਬਾਈ? PV 30 ਬਠਿੰਡੇ ਦਾ ਨੰਬਰ ਆ। ਤੁਹਾਡੇ ਹੀ ਨਾਂ ਜੀ? ਇਹਨਾਂ ਦੀ ਨਾਂ ਹੈ। ਲਓ ਬਈ ਇਹਨਾਂ ਦੀ ਨਾਂ ਹੈ, ਦੂਜੇ ਨਾਂ ਹੈ। PV 03 ਬਠਿੰਡੇ ਦਾ ਨੰਬਰ ਆ। ਬਾਈ ਕਹਿੰਦਾ ਹੁਣੇ ਹੀ ਨਾਂ ਕਰਾਇਆ, ਸਰਕਾਰੀ ਨੰਬਰ ਪਲੇਟਾਂ ਇਹਦੇ ਲੱਗੀਆਂ ਹੋਈਆਂ ਤੇ ਲਿਆ ਕੇ ਮੈਂ ਲਿਆਉਣ ਵਾਲੀਆਂ, ਉੱਥੇ ਲਿਜਾਣਾ ਪਊ।
ਨੰਬਰ ਪਲੇਟ ਆਉਂਦੀ
ਇੱਥੇ ਸਿੰਘਾਂ ਵਾਲੇ ਸਾਡੇ ਬਈ ਲੱਗਦੇ ਇੱਥੇ, ਉੱਥੇ ਟਰੈਕਟਰ ਲਿਜਾਣਾ ਪਊਗਾ, ਫਿਰ ਨੰਬਰ ਪਲੇਟਾਂ ਲੱਗਣਗੀਆਂ। ਤੇ ਟਰੈਕਟਰ ਇੰਜਨ ਗੇਅਰ ਦਾ ਓਕੇ ਆ, ਬਾਈਆਂ ਦੀ ਨਾਂ ਹੈ, ਦੂਜੇ ਨਾਂ ਹੈ। ਜੇ ਕਿਸੇ ਵੀਰ ਨੇ ਟਰੈਕਟਰ ਖਰੀਦਣਾ ਤਾਂ ਬਾਈ ਨੰਬਰ ਬੋਲੀ ਵਿੱਚ ਆਪਦਾ।
90411 83868, 83868।
90411 83868 ਇਹ ਬਾਈ ਦਾ ਨੰਬਰ ਆ, ਜੇ ਕਿਸੇ ਵੀਰ ਨੇ ਟਰੈਕਟਰ ਖਰੀਦਣਾ।
ਇੰਜਨ ਗੇਅਰ ਦੀ ਫੁੱਲ ਗਾਰੰਟੀ ਆ, ਵਾਹ ਕੇ ਟਰੈਕਟਰ ਲਿਆ ਸਕਦਾ।
ਠੀਕ ਆ, ਠੀਕ ਆ, ਪੂਰਾ ਬਲੋ ਨਹੀਂ ਬਾਈ?
ਕੋਈ ਬਲੋ ਬਲੂ ਦੀ ਕੋਈ ਆਵਾਜ਼ ਕਰਦਾ ਹੋਵੇ, ਗੇਅਰਾਂ ਦੀ ਆਵਾਜ਼ ਕੋਈ
ਠੀਕ ਆ। ਜਿਹੜਾ ਉਹ ਇੱਕ ਵੇਖਿਆ ਸੀ ਮੈਂ ਵੀ ਜਿਹੜਾ ਆਹ ਲੈਫਟ ਵਾਲਾ ਲੱਗਿਆ, ਇਹ ਕਾਹ ਤੇ ਟਰਾਲੀ ਟਰੂਲੀ ਤੇ ਨਹੀਂ ਚੱਲਿਆ ਬਾਈ?
ਨਹੀਂ, ਟਰਾਲੇ ਟਰੂਲੇ ਤਾਂ ਨਹੀਂ, ਘਰੇ ਹੀ ਰੱਖਿਆ ਵਾ ਟਰੈਕਟਰ ਆਪਣਾ ਇਹ, ਡਿਸਟ੍ਰੀਬਿਊਟਰ ਲੱਗਿਆ ਨਹੀਂ।
ਠੀਕ ਹੈ, ਘਰ ਦੀ ਬਾਈ ਤੇ ਡਿਸਟ੍ਰੀਬਿਊਟਰ ਨਹੀਂ ਲੱਗਿਆ ਹਨਾ? ਠੀਕ ਹੈ, ਇਹ ਨਾਰਮਲ ਬਾਈ ਜਿਹੜੀ ਸਿੰਪਲ ਟਰਾਲੀ ਹੁੰਦੀ ਹੈ ਉਹਦੀ ਪਾਈਪ ਆ। ਇਹ ਵੀ ਬਾਈ ਕਹਿੰਦਾ Mahindra ਦੀ ਆ, ਵੀ ਉਹਦੀ ਲਾਹ ਕੇ ਇਹਦੀ ਲਾਈ ਸੀ। ਇੱਕ Mahindra ਟਰੈਕਟਰ ਆ ਬਾਈ ਕੋਲੇ ਤੇ ਉਹਦੀ ਪਾਈਪ ਇਹਦੀ ਲਾਹ ਕੇ ਲਾਈ ਵੀ ਆ। ਇਹ ਟਰੈਕਟਰ ਵਿਕਾਊ ਆ ਬਾਈ, ਜੇ ਕਿਸੇ ਵੀਰ ਨੇ ਖਰੀਦਣਾ ਤਾਂ ਬਾਈ ਨਾਲ ਸੰਪਰਕ ਕਰ ਸਕਦੇ ਹੋ। ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।